ਪੰਜਾਬ ਦੇ ਵਿੱਚ ਹਜ਼ਾਰਾਂ ਔਰਤਾਂ ਇਕੱਠੀਆਂ ਹੋਈਆਂ ਨੇ ਤੇ ਮੁੱਖ ਮੰਤਰੀ ਦੇ ਵਿਰੁੱਧ ਬਹੁਤ ਵੱਡਾ ਰੋਸ ਪ੍ਰਦਰਸ਼ਨ ਕੀਤਾ ਹੈ। ਮੁੱਖ ਮੰਤਰੀ ਦੀ ਉਹ ਕਿਹੜੀ ਸੋਚ ਸੀ, ਉਹ ਕਿਹੜੀ ਮਾਨਸਿਕਤਾ ਸੀ, ਜਿਸ ਕਰਕੇ ਮੁੱਖ ਮੰਤਰੀ ਨੇ ਭਰੇ ਇਕੱਠ ਦੇ ਵਿੱਚ ਇੱਕ ਔਰਤ ਦੇ ਨਾਲ ਇਹ ਹਰਕਤ ਕੀਤੀ ਕਿ ਚੁਫੇਰੇ ਮੁੱਖ ਮੰਤਰੀ ਦਾ ਵਿਰੋਧ ਸ਼ੁਰੂ ਹੋਇਆ? ਹੁਣ ਮੈਂ ਤੁਹਾਨੂੰ ਘਟਨਾ ਦੱਸਦਾ, ਤੁਸੀਂ ਵੀ ਆਪਣਾ ਵਿਚਾਰ, ਆਪਣਾ ਕਮੈਂਟ ਲਿਖਿਓ ਕਿ ਕੀ ਮੁੱਖ ਮੰਤਰੀ ਨੇ ਇਹ ਠੀਕ ਕੀਤਾ ਸੀ? ਘਟਨਾ ਜੀ ਬਿਹਾਰ ਦੀ। ਬਿਹਾਰ ਦੇ ਮੁੱਖ ਮੰਤਰੀ ਨੀਤੀਸ਼ ਕੁਮਾਰ ਨੇ ਪਿਛਲੇ ਦਿਨੀਂ ਇੱਕ ਜਿਹੜੀ ਡਾਕਟਰ ਬੀਬੀ ਸੀ, ਜਦੋਂ ਉਹ ਸਟੇਜ ਦੇ ਉੱਪਰ ਮੁੱਖ ਮੰਤਰੀ ਤੋਂ ਆਪਣਾ ਇੱਕ ਅਵਾਰਡ ਸਨਮਾਨ ਲੈਣ ਲਈ ਸਟੇਜ ਤੇ ਆਉਂਦੀ ਹੈ, ਤਾਂ ਮੁੱਖ ਮੰਤਰੀ ਉਹਦਾ ਕੱਪੜਾ ਖਿੱਚਦਾ ਤੇ ਉਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਇੱਕ ਵਿਵਾਦ ਭਖਦਾ। ਤੇ ਇੱਥੇ ਇਹ ਵੀ ਮੈਂ ਦੱਸ ਦਿਆਂ ਕਿ ਉਹ ਕੱਪੜਾ ਖਿੱਚਣ ਦੀ ਹਰਕਤ ਦੇ ਸਮਰਥਨ ਦੇ ਵਿੱਚ, ਉਹਨੂੰ ਠੀਕ ਠਹਿਰਾਉਣ ਦੇ ਲਈ ਬੀਜੇਪੀ ਦੇ ਕੁਝ ਨੇਤਾ ਬੋਲਣ ਲੱਗ ਪਏ, ਹੋਰ ਕੁਝ ਲੀਡਰ ਬੋਲਣ ਲੱਗ ਪਏ। ਮਾਮਲਾ ਇਹ ਸੀਗਾ ਕਿ ਉਹ ਜਿਹੜੀ ਬੀਬੀ ਸੀ, ਉਹ ਮੁਸਲਮ ਬੀਬੀ ਸੀ ਤੇ ਜਿਵੇਂ ਹਰ ਇੱਕ ਫਿਰਕੇ, ਹਰ ਇੱਕ ਭਾਈਚਾਰੇ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਰੀਤੀ ਰਿਵਾਜ ਨੇ, ਭਾਵੇਂ ਉਹ ਗਲਤ ਨੇ, ਭਾਵੇਂ ਠੀਕ ਨੇ, ਪਰ ਹੈਗੇ ਨੇ। ਹਰ ਇੱਕ ਫਿਰਕੇ 'ਚ ਕੁਝ ਕੁਝ ਰਸਮਾਂ ਰਿਵਾਜ ਜਿਹੜੇ ਨੇ, ਉਹ ਪੁਰਾਤਨ ਟਾਈਮ ਦੇ ਨੇ, ਜਿਨ੍ਹਾਂ ਨੂੰ ਅੱਜ ਗਲਤ ਕਿਹਾ ਜਾ ਸਕਦਾ ਹੈ। ਕੁਝ ਠੀਕ ਹੁੰਦੇ ਨੇ, ਕੁਝ ਗਲਤ, ਹਰ ਇੱਕ ਦੇ ਵਿੱਚ ਹੁੰਦੇ ਨੇ। ਪਰ ਹੁਣ ਜਿਹੜਾ ਉਹ ਕੱਪੜਾ ਬੀਬੀ ਆਪਣੇ ਮੂੰਹ ਤੇ ਬੰਨ੍ਹ ਕੇ ਆਈ, ਉਹ ਮੁਸਲਮ ਭਾਈਚਾਰੇ ਦੇ ਵਿੱਚ ਇੱਕ ਉਹ ਰਵਾਇਤ ਕਹਿ ਲਓ ਜਾਂ ਉਹਨਾਂ ਦੀ ਇੱਕ ਪਰੰਪਰਾ ਕਹਿ ਲਓ ਜਾਂ ਕੁਝ ਕਹਿ ਲਓ, ਪਰ ਹਿਜਾਬ ਜਾਂ ਨਕਾਬ ਉਹਨੂੰ ਉਹ ਕਹਿੰਦੇ ਨੇ। ਜਦੋਂ ਉਹ ਬੀਬੀ ਆਈ ਸਟੇਜ ਤੇ, ਤਾਂ ਮੁੱਖ ਮੰਤਰੀ ਨੂੰ ਪਤਾ ਕਿ ਇਹ ਇਸ ਭਾਈਚਾਰੇ ਦੇ ਵਿੱਚ ਇਹ ਚੀਜ਼ ਚੱਲਦੀ ਹੈ, ਤਾਂ ਮੁੱਖ ਮੰਤਰੀ ਨੇ ਉਹ ਬੀਬੀ ਦਾ ਇੱਕਦਮ ਮੂੰਹ ਤੋਂ ਕੱਪੜਾ ਖਿੱਚ ਕੇ ਆਪ ਹੀ ਲਾਹੁਣਾ ਸ਼ੁਰੂ ਕਰਤਾ। ਮੰਨ ਲਓ ਮੁੱਖ ਮੰਤਰੀ ਨੇ ਜੇ ਉਹ ਕੱਪੜਾ ਲਾਹੁਣਾ ਵੀ ਸੀ, ਤਾਂ ਉਹਦੀ ਇੱਕ ਤਮੀਜ਼, ਇੱਕ ਅਕਲ ਹੋ ਸਕਦੀ ਸੀ ਨਾ। ਕਿਹਾ ਜਾ ਸਕਦਾ ਸੀ ਉਹਨੂੰ ਹੀ ਵੀ ਬੀਬੀ ਕੱਪੜਾ ਉਤਾਰਿਓ, ਜਾਂ ਭੈਣ ਜੀ ਆ ਕੁਝ ਮਿੰਟ ਦੇ ਲਈ ਸਟੇਜ ਤੇ ਤੁਸੀਂ ਇਹ ਜਿਹੜਾ ਨਕਾਬ ਜਾਂ ਹਿਜਾਬ ਹੈ, ਇਹ ਉਤਾਰ ਸਕਦੇ ਹੋ, ਉਹਨੂੰ ਕਿਹਾ ਜਾ ਸਕਦਾ ਸੀ। ਜਾਂ ਸਿਕਿਉਰਿਟੀ ਨੂੰ ਪਹਿਲਾਂ ਤੋਂ ਇਹ ਹਦਾਇਤ ਕੀਤੀ ਜਾ ਸਕਦੀ ਸੀ ਵੀ ਭਾਈ ਇਸ ਸਥਿਤੀ ਦੇ ਵਿੱਚ ਜੇ ਕੋਈ ਆਉਂਦਾ ਹੈ ਤਾਂ ਉਹਨੂੰ ਨੀਚੇ ਹੀ ਉਹਦਾ ਕੱਪੜਾ ਉਤਰਵਾ ਦਿਓ। ਜਾਂ ਜੇ ਕੋਈ ਆ ਹੀ ਗਿਆ ਸੀ ਸਟੇਜ ਤੇ, ਤਾਂ ਮੁੱਖ ਮੰਤਰੀ ਆਪਣੀ ਸਿਕਿਉਰਿਟੀ ਨੂੰ ਕਹਿ ਸਕਦਾ ਸੀ ਵੀ ਭਾਈ ਆਹ ਪੁੱਛੋ ਕਿਉਂ ਪਾਇਆ ਹੈ ਜਾਂ ਕਿਸ ਤਰ੍ਹਾਂ। ਪਰ ਮੁੱਖ ਮੰਤਰੀ ਭਰੇ ਇਕੱਠ ਦੇ ਵਿੱਚ ਚੈਨਲਾਂ ਦੇ ਕੈਮਰਿਆਂ ਦੇ ਸਾਹਮਣੇ ਆਪ ਹੀ ਖਿੱਚ ਕੇ ਉਹਦੇ ਮੂੰਹ ਤੋਂ ਐਦਾਂ ਕਰਕੇ ਕੱਪੜਾ ਉਤਾਰ ਰਿਹਾ ਤੇ ਉਹਦੀ ਛਾਤੀ ਤੇ ਵੀ ਮੁੱਖ ਮੰਤਰੀ ਦਾ ਹੱਥ ਵੱਜ ਰਿਹਾ। ਉਸ ਤੋਂ ਬਾਅਦ ਪੂਰੇ ਦੇਸ਼ 'ਚ ਇਹ ਚਰਚਾ ਚੱਲੀ ਵੀ ਕੀ ਬਿਹਾਰ ਦੇ ਮੁੱਖ ਮੰਤਰੀ ਦੀ ਇਹ ਹਰਕਤ ਸਹੀ ਹੈ, ਜਾਇਜ਼ ਹੈ ਜਾਂ ਇਹ ਭੈੜੀ ਕਰਤੂਤ ਹੈ। ਦੇਖੋ, ਜਿਹੜੇ ਤਾਂ ਪਿਛਲੱਗ ਪਾਰਟੀਆਂ ਦੇ ਉਹ ਤਾਂ ਇਹੀ ਕਹਿ ਰਹੇ ਨੇ ਵੀ ਠੀਕ ਕੀਤਾ, ਗਲਤ ਕੀ ਕੀਤਾ, ਸਹੀ ਕੀਤਾ, ਪਰ ਮੈਨੂੰ ਲੱਗਦਾ ਬਿਲਕੁਲ ਗਲਤ ਕੀਤਾ। ਕੋਈ ਰਿਵਾਜ ਕਿਸੇ ਧਰਮ ਦਾ, ਕੋਈ ਪਰੰਪਰਾ ਕਿਸੇ ਧਰਮ ਦੀ ਜਾਂ ਫਿਰਕੇ ਦੀ ਸਹੀ ਹੈ ਕਿ ਗਲਤ ਆ, ਇਹ ਵੱਖਰੀ ਗੱਲ ਹੈ, ਪਰ ਜਦੋਂ ਉਹ ਹੈਗੀ ਆ ਤਾਂ ਉਹਦਾ ਇੱਕ ਜਮਹੂਰੀ ਤਰੀਕਾ ਹੋ ਸਕਦਾ ਨਾ। ਹੁਣ ਜਿੰਨੀ ਬੇਸ਼ਰਮੀ ਦੇ ਨਾਲ ਬੀਜੇਪੀ ਦੇ ਇੱਕ ਆਗੂ ਨੇ ਇਹਦੇ ਤੇ ਬਿਆਨ ਦਿੱਤਾ, ਜਿਵੇਂ ਉਹਨੇ ਕਿਹਾ, ਬੀਜੇਪੀ ਦਾ ਆਗੂ ਕਹਿੰਦਾ ਵੀ ਦੇਖੋ, ਕੱਪੜਾ ਹੀ ਉਤਾਰਿਆ ਸੀ, ਕਿਹੜਾ ਕਿਤੇ ਹੋਰ ਹੱਥ ਲਾਤਾ ਸੀ। ਇੰਨਾ ਮਜ਼ਾਕੀਆ ਤੇ ਘਟੀਆ ਤਰੀਕੇ ਨਾਲ ਬੀਜੇਪੀ ਦਾ ਉਹ ਆਗੂ ਵਿਅੰਗ ਕਰ ਰਿਹਾ। ਉਹ ਕਹਿ ਰਿਹਾ ਜੇ ਕਿਤੇ ਹੋਰ ਹੱਥ ਲਾ ਦਿੰਦਾ ਤਾਂ ਫਿਰ ਕੀ, ਫਿਰ ਕਿੰਨੀ ਵੱਡੀ ਗੱਲ ਬਣ ਜਾਣੀ ਸੀ, ਅਜੇ ਤਾਂ ਕਿਤੇ ਹੋਰ ਹੱਥ ਲਾਇਆ ਹੀ ਨਹੀਂ ਸੀ। ਹੋਰ ਹੱਥ ਦਾ ਮਤਲਬ ਬੀਜੇਪੀ ਦੇ ਆਗੂ ਦਾ ਹੈ ਕੀ ਆ, ਸਮਝਦੇ ਹੋ ਸਾਰੇ? ਨਿਆਣਾ ਤਾਂ ਕੋਈ ਨਹੀਂ ਹੈ। ਔਰ ਜਿੰਨੇ ਉਹ ਮੁਸ਼ਕੜੀਆ ਹਾਸੇ ਦੇ ਵਿੱਚ ਇਹ ਕਮੈਂਟ ਕਰ ਰਿਹਾ ਹੈ, ਕੀ ਇਹ ਜਾਇਜ਼ ਆ? ਵੇਖੋ, ਮੇਰੀ ਗੱਲ ਨੂੰ ਇਹ ਜਿਹੜੀ ਧਾਰਮਿਕ ਨਫ਼ਰਤ ਹੈ, ਇਹਦੇ ਚੋਂ ਬਾਹਰ ਨਿਕਲ ਕੇ ਸੁਣਨ ਦੀ ਲੋੜ ਆ, ਸਮਝਣ ਦੀ ਲੋੜ ਆ। ਹੁਣ ਪੰਜਾਬ ਦੇ ਮਲੇਰਕੋਟਲਾ ਦੇ ਵਿੱਚ ਬੀਬੀਆਂ ਨੇ ਇਕੱਠੀਆਂ ਹੋ ਕੇ ਪ੍ਰਦਰਸ਼ਨ ਕੀਤਾ। ਪੰਜਾਬ ਦੇ ਮਲੇਰਕੋਟਲਾ ਦੇ ਵਿੱਚ ਬੀਤੇ ਕੱਲ ਸੈਂਕੜੇ ਹਜ਼ਾਰਾਂ ਔਰਤਾਂ ਇਕੱਠੀਆਂ ਹੋਈਆਂ ਨੇ ਔਰ ਉਹਨਾਂ ਨੇ ਮੁੱਖ ਮੰਤਰੀ ਦੇ ਖਿਲਾਫ ਪ੍ਰਦਰਸ਼ਨ ਕੀਤਾ ਔਰ ਉਹਨਾਂ ਨੇ ਮੰਗ ਕੀਤੀ ਹੈ ਵੀ ਮੁੱਖ ਮੰਤਰੀ ਦੀ ਇਸ ਹਰਕਤ ਦੀ ਸਜ਼ਾ ਮੁੱਖ ਮੰਤਰੀ ਨੂੰ ਮਿਲਣੀ ਚਾਹੀਦੀ ਹੈ। ਕਿੰਨੀ ਕੁ ਸੁਣੀ ਜਾਏਗੀ ਆਪਾਂ ਨੂੰ ਪਤਾ ਹੀ ਹੈ, ਕਿਉਂਕਿ ਘਟਨਾ ਬਿਹਾਰ 'ਚ ਹੋਈ ਹੈ। ਇੱਥੇ ਜਿਹੜਾ ਪ੍ਰਦਰਸ਼ਨ ਬੀਬੀਆਂ ਕਰ ਰਹੀਆਂ ਨੇ, ਠੀਕ ਹੈ, ਔਰਤਾਂ ਦੇ ਹੱਕ ਦੀ ਆਵਾਜ਼ ਉਠਾਉਣੀ ਚਾਹੀਦੀ ਹੈ, ਪਰ ਉਹਦਾ ਅਸਰ ਦੂਰਗਾਮੀ ਨਹੀਂ ਨਜ਼ਰ ਆਣਾ, ਕਿਉਂਕਿ ਇੱਥੇ ਤਾਂ ਜਿਹੜੀ ਇੱਥੇ ਹੀ ਘਟਨਾ ਵਾਪਰੀ ਹੋਵੇ ਉਹਦੇ ਤੇ ਆਵਾਜ਼ ਉੱਠਣ ਤੇ ਵੀ ਹੁਣ ਕੋਈ ਬਹੁਤੀ ਕਾਰਵਾਈ ਨਹੀਂ ਹੁੰਦੀ। ਜਿਹੜੀ ਘਟਨਾ ਉੱਥੇ ਵਾਪਰੀ ਹੈ ਉਹਦੇ ਤੇ ਤਾਂ ਕਾਰਵਾਈ ਬਹੁਤ ਘੱਟ ਹੋਣੀ ਹੈ। ਪਰ ਪੂਰੇ ਦੇਸ਼ ਦੇ ਵਿੱਚ ਇਹ ਵਿਰੋਧ ਹੋਇਆ, ਹੁਣ ਪੰਜਾਬ 'ਚ ਵੀ ਹੋਇਆ। ਔਰ ਉਹ ਬੀਬੀਆਂ ਕੱਲ ਮਲੇਰਕੋਟਲੇ 'ਚ ਕਹਿ ਰਹੀਆਂ ਸੀ ਕਿ ਇਹ ਤਮੀਜ਼ ਕੀ ਹੈ, ਇੱਕ ਇੰਨਾ ਵੱਡਾ ਅਹੁਦਾ ਮੁੱਖ ਮੰਤਰੀ ਦਾ ਔਰ ਉਹ ਇੱਕ ਔਰਤ ਨੂੰ ਭਰੇ ਸਟੇਜ ਦੇ ਉੱਪਰ ਐਦਾਂ ਜ਼ਲੀਲ ਕਰ ਰਿਹਾ ਹੈ, ਲੋਕਾਂ ਦੇ ਸਾਹਮਣੇ ਉਹਦੇ ਕੱਪੜੇ ਖਿੱਚ ਰਿਹਾ ਹੈ, ਇਹ ਕੀ ਹੈ? ਇੱਥੇ ਹੀ ਬਸ ਨਹੀਂ, ਬੀਤੇ ਕੱਲ ਰਾਜਸਥਾਨ ਦੇ ਜ਼ਿਲ੍ਹੇ ਜਲੌਰ ਦੇ ਵਿੱਚ ਇੱਕ ਬਹੁਤ ਹੀ ਮੰਦਭਾਗੀ ਤੇ ਮਾੜੀ ਘਟਨਾ ਵਾਪਰੀ। ਜ਼ਿਲ੍ਹੇ ਜਲੌਰ ਦੇ ਵਿੱਚ 15 ਪਿੰਡਾਂ ਦੇ ਜਿਹੜੇ ਪੁਰਾਤਨ ਸੋਚ ਵਾਲੇ, ਮੈਂ ਬਾਪੂ ਤਾਂ ਸਤਿਕਾਰਯੋਗ ਸ਼ਬਦ ਦਾ ਮੈਂ ਬੁੜੇ ਕਹੂੰਗਾ, ਉਹ ਬੁੜਿਆਂ ਨੇ ਕੀ ਕੀਤਾ? ਉਹ ਇਕੱਠੇ ਹੋਏ ਔਰ ਉਹਨਾਂ ਨੇ ਔਰਤਾਂ ਦੇ ਖਿਲਾਫ ਇੱਕ ਮਤਾ ਪਾਇਆ। ਔਰਤਾਂ ਦੇ ਖਿਲਾਫ ਜਿਹੜਾ ਮਤਾ ਉਹਨਾਂ ਨੇ ਪਾਇਆ, ਉਹਦੇ ਵਿੱਚ ਉਹ ਕਹਿੰਦੇ ਵੀ ਅੱਜ ਤੋਂ ਬਾਅਦ ਸਾਡੇ ਇਹਨਾਂ 15 ਪਿੰਡਾਂ ਦੇ ਵਿੱਚ ਜਿਹੜੀਆਂ ਬਹੂ ਬੇਟੀਆਂ ਨੇ, ਔਰਤਾਂ ਨੇ, ਉਹ ਮੋਬਾਈਲ ਫੋਨ ਨਹੀਂ ਰੱਖ ਸਕਣਗੀਆਂ। ਕਹਿੰਦੇ ਸਮਾਰਟਫੋਨ ਤਾਂ ਬਿਲਕੁਲ ਹੀ ਨਹੀਂ ਰੱਖ ਸਕਦੀਆਂ। ਕਿਸੇ ਵਿਆਹ ਸ਼ਾਦੀ ਤੇ ਜਾਣਾ, ਉੱਥੇ ਉਹ ਫੋਨ ਮੰਗ ਨਹੀਂ ਸਕਦੀਆਂ, ਗੱਲ ਨਹੀਂ ਕਰਨੀ ਉਹਨਾਂ ਨੇ ਉੱਥੇ ਕਿਸੇ ਨਾਲ ਫੋਨ ਤੇ। ਸਕੂਲ ਕਾਲਜ ਜਿਹੜੀਆਂ ਜਾਂਦੀਆਂ ਧੀਆਂ, ਉਹ ਫੋਨ ਨਹੀਂ ਲੈ ਕੇ ਜਾ ਸਕਦੀਆਂ। ਇਹ ਮਤਾ ਉਹਨਾਂ ਨੇ ਪਾਇਆ। ਆਪਣੇ ਜਣੇ ਤਾਂ ਉਹ ਬੜੀ ਅਕਲ ਵਿਖਾ ਰਹੇ ਨੇ, ਉਹ ਇੰਜ ਸ਼ੋਅ ਕਰ ਰਹੇ ਨੇ ਵੀ ਅਸੀਂ ਧੀਆਂ ਭੈਣਾਂ ਦੇ ਰਾਖੇ ਬਹੁਤ ਆ, ਅਸੀਂ ਇਹਨਾਂ ਨੂੰ ਗਲਤ ਹੋਣ ਤੋਂ ਰੋਕਦੇ ਆ, ਅਸੀਂ ਇਹਨਾਂ ਨੂੰ ਗਲਤ ਪਾਸੇ ਨਹੀਂ ਜਾਣ ਦੇਣਾ। ਪਰ ਅਸਲੀਅਤ ਕੀ ਹੈ? ਅਸਲੀਅਤ ਇਹਦੇ ਉਲਟ ਹੈ। ਅਸਲੀਅਤ ਇਹ ਹੈ ਕਿ ਇਹ ਮਰਦ ਪ੍ਰਧਾਨ ਸਮਾਜ ਹੈ ਤੇ ਇਹ ਅੱਜ ਦੀ ਨਹੀਂ, ਪੁਰਾਤਨ ਸੈਂਕੜੇ ਹਜ਼ਾਰਾਂ ਸਾਲਾਂ ਤੋਂ ਹੀ ਮਰਦ ਪ੍ਰਧਾਨ ਸਮਾਜ ਜਿਹੜਾ ਔਰਤ ਨੂੰ ਗੁਲਾਮ ਕਰਨ ਦੇ ਲਈ, ਉਹਨੂੰ ਗੁਲਾਮੀ 'ਚ ਰੱਖਣ ਦੇ ਲਈ 100 ਤਰ੍ਹਾਂ ਦੇ ਤਰੀਕਿਆਂ ਦੇ ਰੱਸੇ ਵੱਟਦਾ, ਔਰਤ ਨੂੰ ਬੰਨ੍ਹਣ ਦੇ ਲਈ ਰੱਸੇ ਵੱਟਦਾ ਤੇ ਉਹ ਰੱਸੇ ਕਈ ਬਹਾਨਿਆਂ ਦੇ ਹੁੰਦੇ ਨੇ। ਤੁਸੀਂ ਦੇਖੋ, ਪਰਦਾ ਪ੍ਰਥਾ ਪਹਿਲਾਂ ਬਣਾਈ ਗਈ, ਪਰਦਾ ਪ੍ਰਥਾ ਮਰਦਾਂ ਨੇ ਬਣਾਈ ਔਰਤ ਨੂੰ ਪਰਦੇ 'ਚ ਰੱਖਣ ਲਈ। ਸਤੀ ਪ੍ਰਥਾ ਬਣਾਈ, ਕਿੰਨੀਆਂ ਸਾਰੀਆਂ ਪ੍ਰਥਾਵਾਂ ਤੇ ਪਰੰਪਰਾਵਾਂ ਐਸੀਆਂ ਬਣਾਈਆਂ ਜਿਹੜੀਆਂ ਸਿਰਫ ਔਰਤਾਂ ਤੇ ਲਾਗੂ ਕੀਤੀਆਂ, ਬੰਦਿਆਂ ਤੇ ਨਹੀਂ। ਹੁਣ ਨੁਕਸ ਤਾਂ ਬੰਦਿਆਂ ਦੀ ਸੋਚ, ਨੀਅਤ ਦੇ ਵਿੱਚ ਹੈ ਤੇ ਜਿਹੜੀਆਂ ਪ੍ਰਥਾਵਾਂ ਉਹ ਔਰਤਾਂ ਦੇ ਖਿਲਾਫ ਬਣਾਈਆਂ ਤੇ ਲਾਗੂ ਕੀਤੀਆਂ ਗਈਆਂ। ਇਸੇ ਤਰ੍ਹਾਂ ਤੁਸੀਂ ਦੇਖੋ, ਹੁਣ ਰਾਜਸਥਾਨ ਦੇ ਜਲੋਰ ਦੇ ਵਿੱਚ ਇਹ ਜਿਹੜਾ ਕੰਮ ਕੀਤਾ ਗਿਆ, ਇਹਦੇ ਪਿੱਛੇ ਕੋਈ ਕਾਰਨ ਕਹਿਣ, ਪਰ ਮੈਂ ਪੁੱਛਣਾ ਚਾਹਣਾ, ਤੁਸੀਂ ਦੱਸ ਦਿਓ, ਇਹ ਬੰਦਿਆਂ ਦੇ ਖਿਲਾਫ ਕਿਉਂ ਨਹੀਂ ਬਣਾਇਆ ਇਹ ਨਿਯਮ? ਜੇਕਰ ਇਹ ਔਰਤਾਂ ਤੇ ਨਿਯਮ ਹੈ ਵੀ ਇਹ ਫੋਨ ਖਰਾਬ ਕਰਦਾ ਹੈ, ਫੋਨ ਗਲਤ ਰੋਲ ਅਦਾ ਕਰਦਾ ਹੈ, ਮੋਬਾਈਲ ਫੋਨ, ਸਮਾਰਟਫੋਨ, ਤਾਂ ਫਿਰ ਉਹ ਰੂਲ ਜਾਂ ਤਾਂ ਬੰਦਿਆਂ ਤੇ ਵੀ ਬਣਾਉਂਦੇ। ਫਿਰ ਅਸੀਂ ਕਹਿੰਦੇ ਵੀ ਭਾਈ ਸੋਚ ਬਹੁਤ ਦੂਰਦਰਸ਼ਤਾ ਦੀ ਹੋ ਸਕਦੀ ਹੈ ਵੀ ਸਮਾਰਟਫੋਨ ਟਾਈਮ ਖਰਾਬ ਕਰਦਾ ਹੈ, ਇੱਥੇ ਗਲਤ ਚੀਜ਼ਾਂ ਵੀ ਆਉਂਦੀਆਂ ਨੇ, ਉਹ ਗਲਤ ਪ੍ਰਭਾਵ ਨਾ ਪਵੇ, ਉਹ ਬੰਦਾ ਉਹਦਾ ਐਡਿਕਟਡ ਨਾ ਹੋਵੇ। ਭਈ ਆ ਸਾਰਿਆਂ ਵਾਸਤੇ, ਕੱਲੀਆਂ ਔਰਤਾਂ ਵਾਸਤੇ ਨਿਯਮ ਬਣਾਉਣੇ ਤੇ ਬੰਦਿਆਂ ਨੂੰ ਉਹ ਤੋਂ ਬਾਹਰ ਰੱਖ ਲੈਣਾ, ਇਹ ਕੀ ਔਰਤ ਵਿਰੋਧੀ ਸੋਚ ਨਹੀਂ? ਸ਼ਰੇਆਮ ਸਪਸ਼ਟ ਰੂਪ 'ਚ ਇਹ ਔਰਤ ਵਿਰੋਧੀ ਸੋਚ ਹੈ ਔਰ ਇਹ ਅੱਜ ਦੀ ਨਹੀਂ, ਇਹ ਸੈਂਕੜੇ ਹਜ਼ਾਰਾਂ ਸਾਲਾਂ ਦੀ ਹੈ। ਉਹ ਚਾਹੇ ਰਾਜਸਥਾਨ ਦੇ ਜਲੌਰ ਤੋਂ ਆਈ ਹੈ ਤੇ ਚਾਹੇ ਇਹ ਸੋਚ ਜਿਹੜੀ ਆ ਇਹ ਬਿਹਾਰ ਦੇ ਮੁੱਖ ਮੰਤਰੀ ਨਿਤਿਸ਼ ਕੁਮਾਰ ਦੇ ਉਸ ਐਕਟ ਚੋਂ ਆਈ ਹੈ, ਚਾਹੇ ਸਾਡੇ ਆਸੇ-ਪਾਸੇ ਅਸੀਂ ਘਰਾਂ ਦੇ ਵਿੱਚ ਔਰਤਾਂ ਨਾਲ ਜੋ ਵਤੀਰਾ ਕਰਦੇ ਆ ਉਹਦੇ 'ਚ ਹੈ, ਚਾਹੇ ਸਾਡੀ ਜੋ ਜ਼ਿਹਨੀਅਤ ਦੇ ਵਿੱਚ ਔਰਤਾਂ ਦੇ ਪ੍ਰਤੀ ਜੋ ਵਿਚਾਰ ਪਏ ਨੇ, ਚਾਹੇ ਉਹ ਨੇ। ਕਹਿਣ ਦਾ ਭਾਵ ਇਹ ਸਾਰਾ ਕੁਝ ਜਿਹੜਾ ਉਹ ਔਰਤ ਵਿਰੋਧੀ ਹੈ।
ਔਰਤਾਂ ਨੂੰ ਆਪਣੀ ਆਜ਼ਾਦੀ ਦੀ ਲੜਾਈ ਆਪ ਲੜਨੀ ਪਵੇਗੀ। ਕੋਈ ਕਿਸੇ ਦੇ ਹੱਕਾਂ ਦੀ ਲੜਾਈ ਦੂਜਾ ਨਹੀਂ ਆ ਕੇ ਲੜਦਾ। ਹਾਂ, ਦੂਜੇ ਕੁਝ ਲੋਕ ਸਮਰਥਨ, ਸਪੋਰਟ ਦੇ ਵਿੱਚ ਆ ਸਕਦੇ ਨੇ, ਸ਼ੁਰੂਆਤ ਵੀ ਕਰ ਸਕਦੇ ਨੇ, ਪਰ ਜਿਹੜੇ ਤਬਕੇ ਨੇ ਮੁਕਤ ਹੋਣਾ ਹੈ, ਜਿਹੜਾ ਪੀੜਤ ਆ, ਜੇ ਉਹ ਖੁਦ ਉਸ ਲੜਾਈ ਦਾ ਹਿੱਸਾ ਨਾ ਬਣੇ ਤਾਂ ਫਿਰ ਬਾਹਰਲੀ ਲੜਾਈ ਬਹੁਤਾ ਅਰਥ ਨਹੀਂ ਰੱਖਦੀ। ਇੱਥੇ ਹੀ ਇੱਕ ਗੱਲ ਮੈਂ ਹੋਰ ਕਰਨੀ ਚਾਹੂੰਗਾ। ਕੱਲ੍ਹ ਬੀਬੀ ਦਲੇਰ ਕੌਰ, ਜਿਹੜੀ ਦਲੇਰ ਕੌਰ ਖਾਲਸਾ, ਜਿਹੜੀ ਇੱਕ ਢਾਡੀ ਜਥਾ ਚਲਾਉਂਦੇ ਨੇ, ਪ੍ਰਚਾਰਕ ਨੇ, ਕੱਲ੍ਹ ਉਹ ਰੋਏ, ਲਾਈਵ ਹੋ ਕੇ ਰੋਏ। ਉਹਨਾਂ ਬਾਰੇ ਤਰ੍ਹਾਂ ਤਰ੍ਹਾਂ ਦੇ ਵਿਚਾਰ ਲੋਕ ਕਹਿ ਰਹੇ ਨੇ। ਕੋਈ ਕਹਿ ਰਿਹਾ ਕਿ ਬੀਬੀ ਠੀਕ ਹੈ, ਕੋਈ ਕਹਿ ਰਿਹਾ ਕਿ ਬੀਬੀ ਨਾਲ ਜੋ ਹੋਇਆ ਉਹ ਠੀਕ ਹੈ। ਪਰ ਇੱਥੇ ਦੋ ਗੱਲਾਂ ਮੈਂ ਕਹੂੰਗਾ। ਦੇਖੋ, ਔਰਤ ਦੀ ਇੱਕ ਸਤਿਕਾਰ, ਇੱਕ ਮਰਿਆਦਾ ਸਾਨੂੰ ਰੱਖਣੀ ਚਾਹੀਦੀ ਹੈ। ਉਹ ਬੀਬੀ ਦਲੇਰ ਕੌਰ ਜਦ ਉਹ ਦੱਸਦੀ ਹੈ ਮੈਂ ਸਟੇਜ ਤੇ ਸੀ, ਤਾਂ ਮੈਂ ਇਤਿਹਾਸ ਨੂੰ ਜਿੱਦਾਂ ਮੈਂ ਅੱਜ ਤੱਕ ਪੜ੍ਹਿਆ ਜਾਂ ਸੁਣਿਆ, ਮੈਂ ਉੱਦਾਂ ਸੁਣਾ ਰਹੀ ਸੀ। ਭਾਈ ਸੰਗਤ ਸਿੰਘ ਨੂੰ ਕਲਗੀ ਗੁਰੂ ਗੋਬਿੰਦ ਸਿੰਘ ਜੀ ਨੇ ਲਾਈ ਜਾਂ ਭਾਈ ਜੀਵਨ ਸਿੰਘ ਜੈਤਾ ਜੀ ਨੂੰ ਲਾਈ, ਇਹ ਇੱਥੇ ਮਤਭੇਦ ਨੇ। ਉਹ ਕਹਿੰਦੀ ਮੈਂ ਕਿਹਾ ਸੰਗਤ ਸਿੰਘ ਨੂੰ ਲਾਈ, ਤਾਂ ਇਕੱਠ ਦੇ ਵਿੱਚੋਂ ਕੁਝ ਵਿਅਕਤੀ ਉੱਠੇ ਤੇ ਉਹ ਉੱਠ ਕੇ ਉੱਥੇ ਹੀ ਉਹਦੀ ਬੇਇੱਜ਼ਤੀ ਕਰਨ ਲੱਗ ਪਏ ਵੀ ਤੈਨੂੰ ਇਹ ਸਮਝ ਨਹੀਂ ਗਈ, ਤੂੰ ਇਹ ਉਹ। ਦੇਖੋ, ਮੇਰਾ ਇਹ ਕਹਿਣਾ ਹੈ, ਜੇ ਕਿਸੇ ਨੂੰ ਇਤਰਾਜ਼ ਸੀ, ਇਹ ਹੋ ਸਕਦਾ ਹੈ ਕਿ ਉਹ ਬੀਬੀ ਨੇ ਇਤਿਹਾਸ ਨੂੰ ਠੀਕ ਪੇਸ਼ ਨਾ ਕੀਤਾ ਹੋਵੇ, ਉਹਦੇ ਪਿੱਛੇ ਕੁਝ ਵੀ ਕਾਰਨ ਹੋ ਸਕਦੇ, ਪਰ ਤਰੀਕਾ ਇਹ ਹੋਣਾ ਚਾਹੀਦਾ ਸੀ ਕਿ ਉਹਦਾ ਪ੍ਰੋਗਰਾਮ ਸਮਾਪਤ ਹੋਣ ਲੈਣ ਦਿੰਦੇ, ਬੁੱਧੀਮਾਨਾਂ ਵਾਂਗ, ਅਕਲਮੰਦਾਂ ਵਾਂਗ, ਸਿਆਣਿਆਂ ਵਾਂਗ, ਸਿੰਘਾਂ ਵਾਂਗ ਉਸ ਤੋਂ ਬਾਅਦ ਉਹ ਉਹਨੂੰ ਜਾ ਕੇ ਸਟੇਜ ਦੇ ਬੈਕ ਸਾਈਡ ਜਿੱਥੇ ਵੀ ਮਿਲਦੇ, ਬੜੇ ਸਲੀਕੇ ਨਾਲ ਗੱਲ ਕਰਦੇ, ਉਹਨੂੰ ਕਹਿੰਦੇ ਵੀ ਭੈਣ ਜੀ, ਗੱਲ ਇੱਦਾਂ ਏ ਵੀ ਆਹ ਇਤਿਹਾਸ ਤਾਂ ਆਹ, ਤੁਸੀਂ ਆਹ ਕਿਉਂ ਬੋਲ ਰਹੇ ਹੋ? ਤੇ ਫਿਰ ਉਹਦੇ ਤੱਥ ਸਬੂਤ ਭੁਗਤਾਉਂਦੇ, ਉਹਨੂੰ ਸਿੱਧ ਕਰਦੇ ਵੀ ਆਹ ਇਤਿਹਾਸ। ਫਿਰ ਭਾਵੇਂ ਇਹ ਵੀ ਕਹਿ ਦਿੰਦੇ ਵੀ ਜੇ ਉਹ ਨਾ ਮੰਨਦੀ, ਨਾ ਕਿਸੇ ਗੱਲ ਤੇ ਆਉਂਦੀ, ਫਿਰ ਭਾਵੇਂ ਕਹਿ ਦਿੰਦੇ ਵੇਖੋ ਅਸੀਂ ਸੋਸ਼ਲ ਮੀਡੀਆ ਤੇ ਤੇ ਮੀਡੀਆ ਦੇ ਵਿੱਚ ਇਹ ਗੱਲ ਲੈ ਕੇ ਜਾਵਾਂਗੇ ਜੇਕਰ ਤੁਸੀਂ ਇਹਨੂੰ ਦਰੁਸਤ ਨਹੀਂ ਕਰਦੇ। ਪਰ ਇਕੱਠ ਦੇ ਵਿੱਚ ਸਿੱਧਾ ਹੀ ਰੌਲਾ ਪਾ ਲੈਣਾ, ਕੀ ਇਹ ਠੀਕ ਸੀ? ਤੁਹਾਨੂੰ ਠੀਕ ਲੱਗਦਾ ਹੈ? ਆਪਣਾ ਵਿਚਾਰ ਤੁਸੀਂ ਵੀ ਲਿਖਿਓ। ਪੰਜਾਬ ਦੇ ਵਿੱਚ ਹਜ਼ਾਰਾਂ ਔਰਤਾਂ ਇਕੱਠੀਆਂ ਹੋਈਆਂ ਨੇ ਤੇ ਮੁੱਖ ਮੰਤਰੀ ਦੇ ਵਿਰੁੱਧ ਬਹੁਤ ਵੱਡਾ ਰੋਸ ਪ੍ਰਦਰਸ਼ਨ ਕੀਤਾ ਹੈ। ਮੁੱਖ ਮੰਤਰੀ ਦੀ ਉਹ ਕਿਹੜੀ ਸੋਚ ਸੀ, ਉਹ ਕਿਹੜੀ ਮਾਨਸਿਕਤਾ ਸੀ ਜਿਸ ਕਰਕੇ ਮੁੱਖ ਮੰਤਰੀ ਨੇ ਭਰੇ ਇਕੱਠ ਦੇ ਵਿੱਚ ਇੱਕ ਔਰਤ ਦੇ ਨਾਲ ਇਹ ਹਰਕਤ ਕੀਤੀ ਕਿ ਚੁਫੇਰੇ ਮੁੱਖ ਮੰਤਰੀ ਦਾ ਵਿਰੋਧ ਸ਼ੁਰੂ ਹੋਇਆ? ਹੁਣ ਮੈਂ ਤੁਹਾਨੂੰ ਘਟਨਾ ਦੱਸਦਾ, ਤੁਸੀਂ ਵੀ ਆਪਣਾ ਵਿਚਾਰ, ਆਪਣਾ ਕਮੈਂਟ ਲਿਖਿਓ ਕਿ ਕੀ ਮੁੱਖ ਮੰਤਰੀ ਨੇ ਇਹ ਠੀਕ ਕੀਤਾ ਸੀ?
ਘਟਨਾ ਜੀ ਬਿਹਾਰ ਦੀ। ਬਿਹਾਰ ਦੇ ਮੁੱਖ ਮੰਤਰੀ ਨੀਤੀਸ਼ ਕੁਮਾਰ ਨੇ ਪਿਛਲੇ ਦਿਨੀ ਇੱਕ ਜਿਹੜੀ ਡਾਕਟਰ ਬੀਬੀ ਸੀ, ਜਦੋਂ ਉਹ ਸਟੇਜ ਦੇ ਉੱਪਰ ਮੁੱਖ ਮੰਤਰੀ ਤੋਂ ਆਪਣਾ ਇੱਕ ਅਵਾਰਡ ਸਨਮਾਨ ਲੈਣ ਲਈ ਸਟੇਜ ਤੇ ਆਉਂਦੀ ਹੈ, ਤਾਂ ਮੁੱਖ ਮੰਤਰੀ ਉਹਦਾ ਕੱਪੜਾ ਖਿੱਚਦਾ ਤੇ ਉਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਇੱਕ ਵਿਵਾਦ ਭਖਦਾ। ਤੇ ਇੱਥੇ ਇਹ ਵੀ ਮੈਂ ਦੱਸ ਦਿਆਂ ਕਿ ਉਹ ਕੱਪੜਾ ਖਿੱਚਣ ਦੀ ਹਰਕਤ ਦੇ ਸਮਰਥਨ ਦੇ ਵਿੱਚ ਉਹਨੂੰ ਠੀਕ ਠਹਿਰਾਉਣ ਦੇ ਲਈ ਬੀਜੇਪੀ ਦੇ ਕੁਝ ਨੇਤਾ ਬੋਲਣ ਲੱਗ ਪਏ, ਹੋਰ ਕੁਝ ਲੀਡਰ ਬੋਲਣ ਲੱਗ ਪਏ। ਮਾਮਲਾ ਇਹ ਸੀਗਾ ਕਿ ਉਹ ਜਿਹੜੀ ਬੀਬੀ ਸੀ, ਉਹ ਮੁਸਲਮ ਬੀਬੀ ਸੀ ਤੇ ਜਿਵੇਂ ਹਰ ਇੱਕ ਫਿਰਕੇ, ਹਰ ਇੱਕ ਭਾਈਚਾਰੇ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਰੀਤੀ ਰਿਵਾਜ ਨੇ, ਭਾਵੇਂ ਉਹ ਗਲਤ ਨੇ ਭਾਵੇਂ ਠੀਕ ਨੇ, ਪਰ ਹੈਗੇ ਨੇ। ਹਰ ਇੱਕ ਫਿਰਕੇ 'ਚ ਕੁਝ ਕੁਝ ਰਸਮਾਂ ਰਿਵਾਜ ਜਿਹੜੇ ਨੇ ਉਹ ਪੁਰਾਤਨ ਟਾਈਮ ਦੇ ਨੇ, ਜਿਨ੍ਹਾਂ ਨੂੰ ਅੱਜ ਗਲਤ ਕਿਹਾ ਜਾ ਸਕਦਾ ਹੈ। ਕੁਝ ਠੀਕ ਹੁੰਦੇ ਨੇ, ਕੁਝ ਗਲਤ, ਹਰ ਇੱਕ ਦੇ ਵਿੱਚ ਹੁੰਦੇ ਨੇ। ਪਰ ਹੁਣ ਜਿਹੜਾ ਉਹ ਕੱਪੜਾ ਬੀਬੀ ਆਪਣੇ ਮੂੰਹ ਤੇ ਬੰਨ੍ਹ ਕੇ ਆਈ, ਉਹ ਮੁਸਲਮ ਭਾਈਚਾਰੇ ਦੇ ਵਿੱਚ ਇੱਕ ਉਹ ਰਵਾਇਤ ਕਹਿ ਲਓ ਜਾਂ ਉਹਨਾਂ ਦੀ ਇੱਕ ਪਰੰਪਰਾ ਕਹਿ ਲਓ ਜਾਂ ਕੁਝ ਕਹਿ ਲਓ, ਪਰ ਹਿਜਾਬ ਜਾਂ ਨਕਾਬ ਉਹਨੂੰ ਉਹ ਕਹਿੰਦੇ ਨੇ। ਜਦੋਂ ਉਹ ਬੀਬੀ ਆਈ ਸਟੇਜ ਤੇ, ਤਾਂ ਮੁੱਖ ਮੰਤਰੀ ਨੂੰ ਪਤਾ ਕਿ ਇਹ ਇਸ ਭਾਈਚਾਰੇ ਦੇ ਵਿੱਚ ਇਹ ਚੀਜ਼ ਚੱਲਦੀ ਹੈ, ਤਾਂ ਮੁੱਖ ਮੰਤਰੀ ਨੇ ਉਹ ਬੀਬੀ ਦਾ ਇੱਕਦਮ ਮੂੰਹ ਤੋਂ ਕੱਪੜਾ ਖਿੱਚ ਕੇ ਆਪ ਹੀ ਲਾਹੁਣਾ ਸ਼ੁਰੂ ਕਰ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।